ਸੋਹਿਲਾ ਰਾਗ ਗਉੜੀ ਦੀਵਕੀ ਮੰਲਾ ਪਹਿਲਾ ੴ ਸ੍ਰੀ ਗੁਰਪ੍ਰਸਾਦ ਜੈ ਕਰ ਕੀਰਤਾਂ ਕੀ ਕਰਤੇ ਗਾ ਹੋਏ ਵਿਚਾਰੋ ਤਿਤ ਕਰ ਗਾਉ ਸੋਹਿਲਾ ਸਿਵਰੋ ਸਜਨਾਰ ਤਮ ਗਾਉ ਮਿਰਨ ਪਾਉ ਕਾ ਸੋਹਿਲਾ ਵਾਰੀ ਜਿਤ ਸੋਹਿਲੇ ਸਦਾ ਸੁਖ ਹੋਇ ਰਾਉ ਨਿਤ ਨਜਰੇ ਸਮਾਲੀਐਣ ਦੇਖੇਗਾ ਦੇਵਨ ਹਾਰ ਤੇਰ ਦਾ ਨੇ ਕੀਮਤ ਨਾਮ ਪਵੇ ਤਦ ਦਾਤੇ ਕਮਣ ਸੁਮਾਰ ਸੰਭੂ ਸਾ ਲਿਖਿਆ ਮਿਰ ਕਰਪਾਉ ਤੇਲ ਦਿਉ ਸੱਜਣ ਸੀਸੜੀਆਂ ਜੋਇ ਸਸ ਸੁਮੇਲ ਕਰ ਕਰਿ ਹੋ ਪਹੁੰਚਾ ਛੜੇ ਨਿਤ ਪਵਨ ਸਦਾ ਰਾਸ ਸਿਮਰਗੀ ਨਾਨਕ ਸੇ ਦਿਵਨ ਰਾਗ ਆਸ ਮਨ ਲਾ ਪਹਿਲਾ ਛੇ ਘਰ ਛੇ ਗੁਰ ਛੇ ਉਪਦੇਸਾ ਗੁਰਗਈ ਕੋ ਇਸ ਨੀਕ ਬਾਬਾ ਜਾ ਕਰ ਕਰਤੇ ਕੀਤੋਏ ਸੋ ਕਰਾ ਫੜਾਈ ਤੋਇ ਰਾਹ ਵਿਸਾਚਸੀਆਂ ਕੜੀਆਂ ਪਨ ਤਿਵਾਰੀ ਮਾਉ ਹੋਆ ਸੁਰਜੇ ਕੋ ਰਤਨੀ ਨਾਨਕ ਕਰਤੇ ਕੀਤੇ ਵੇਸ ਰਾਗਤਨਾ ਸ੍ਰੀ ਮਨਲਾ ਪਹਿਲਾ ਗਗਨ ਮੈਂ ਥਾਰਾ ਵਿਚਾਂ ਦੀਪਕ ਬਣੇ ਤਾਰ ਕਾ ਮੰਡਲ ਜਨਕ ਮੋਤੀ ਤੁਮ ਮਲਿਆਣੂ ਪਉਣ ਚੌਰੋ ਕਰ ਸਰਬਨਾਇ ਫਲਨ ਜੋਤੀ ਕੈਸੀ ਆਰਤੀ ਹੋਏ ਪਉਣ ਖੰਡਾਂਤਰੀ ਆਰਤੀ ਅਨਹਤਾ ਸਬਦ ਵਜੰਤ ਪੀਰਾਵ ਸਾਸਤਵ ਨੈਨ ਨਨ ਨੈਮਹ ਤੋਏ ਕੁ ਸਾਸ ਮੂਰਤ ਨਾਇਕ ਤੋਈ ਸਾਸ ਪਦ ਵਿਮਨ ਨਾਇਕ ਪਦ ਗੰਧ ਬਿਨ ਸਾਸਤਵ ਗੰਧ ਦੇ ਵਿਚਲਤ ਮੋਈ ਸਮੈ ਜੋਤ ਜੋਤਾ ਸੋਏ ਤੇ ਦੇ ਚਾਨਣ ਸਮੈ ਚਰਨ ਹੋਈ ਗੁਰ ਸਾਖੀ ਜੋਤਾ ਪ੍ਰਗਟ ਹੋਈ ਜੋਸ ਭਾਵੇ ਸੋ ਆਰਤੀ ਹੋਈ ਹਰ ਚਰਨ ਕਮਕਰੰਦ ਲੋਬਤ ਮਨੋ ਅੰਧਨ ਹੋਇ ਆਏ ਪਿਆਸਾ ਕਿਰਪਾ ਜਲ ਦੇ ਨਾਨਕ ਸਾਰੰਗ ਕੋ ਜਾਤ ਤੇ ਤਰਨਾਏ ਵਾਸਾ ਰਾਗ ਗਉੜੀ ਪੁਰਮਲਾ ਚੌਥਾ ਕਾਂਕਰੂ ਉਹ ਪਰਿਆ ਮਿਲ ਸਾਧੂ ਖੰਡਣ ਖੰਡਾਈ ਪੂਰਬ ਲਿਖਤ ਲਿਖੇ ਗੁਰ ਪਾਇਆ ਮਰਲੇ ਮੰਡਲ ਮੰਡਾਈ ਕਰ ਸਾਧੂ ਅंजलि ਪਨਵਡਾਈ ਕੰਡਾਉਸ ਪਨਡਾ ਰਹਾਉ ਸਾਕ ਤਰਸਾ ਨ ਜਾਣਿਆ ਤਨੰਤਰੋਂ ਮੈਂ ਕੰਡਾਈ ਜਿਨ ਚਲੇ ਸੁਬੇ ਦੁਖ ਪਾਵੇ ਜਮਕਾਲ ਸੈ ਸੜੰਡਾਈ ਹਰ ਜਨ ਹਰ ਹਰ ਨਾਮ ਸਮਾਣੇ ਦੁਖ ਜਨਮਨ ਪੁਖੰਡਾਈ ਆਵਨਾਸੀ ਪ੍ਰੂਪਾ ਪਰਮੇਸ਼ਰ ਬਹੁ ਸੋਉ ਖਣ ਬ੍ਰਹਮੰਡਾਈ ਹਮ ਗਰੀ ਮਸਕੀਨ ਪਤ ਤੇਰੀ ਹਰ ਆਖ ਰਾਖ ਵਡਾਈ ਜਨ ਆਨਕ ਨਾਮ ਧਾਰ ਟਿਕ ਨਾਮੇ ਸੁਖ ਮੰਡਾਈ ਰਾਗ ਗੌੜੀ ਪੁਰ ਮੰਲਾ ਪੰਜਵਾ ਕਰੋ ਬਨੰਤੀ ਸੁਨ ਮੀਤਾ ਸੰਤਾਲ ਕੀ ਬੇਲਾ ਹੀਆ ਖਾੜ ਚ ਲੋਹੜਾਗੇ ਬਸੰਸੀਲਾ ਔਕਟੇ ਦਨ ਸੋਰੇ ਨਾਰੀ ਮਨ ਗੁਰ ਮਨ ਕਾਜ ਸਵਾਰੇ ਰਾਉ ਇਸ ਸੰਸਾਰ ਵਿਕਾਰ ਸੰਸਰੇ ਮੈਂ ਤਰੂ ਬ੍ਰਹਮ ਗਿਆਨੀ ਜਿਸੇ ਜਗਾਏ ਪਿਆਇ ਰਸ ਕਾਖ ਤਤ ਨ ਜਾਣੀ ਜਾ ਕੋ ਆਏ ਸੋ ਬਾਜ ਗੁਰ ਤੇ ਮਨ ਮੁਸੇਰਾ ਨਿਜ ਕਰ ਮੈਲ ਪਾਉ ਸੁਸਾਜੀ ਬਰਨੈ ਗੁਪੀਰਾ ਅੰਤਰ ਜਾਮੀ ਪੁਰਖ ਵਿਦਾਤੇ ਸਰਦਾ ਮਨ ਕੀ ਪੂਰੇ ਨਾਨਕ ਦਾਸਿਆ ਸੁਖ ਮੰਗੇ ਮੁਕ ਕਰ ਸੰਤਨ ਕੀ ਤੂਰੇ ਅੰਤਰਜਾਮੀ ਪੁਰਖ ਵਿਦਾਤੇ ਸਰਦਾ ਮਨ ਕੀ ਪੂਰੇ ਨਾਨਕ ਦਾਸਾਂ ਸੁਖ ਮੰਗੇ ਮਕੂ ਕਰ ਸੰਤਨ ਕੀ ਤੂਰੇ ਵਾਹਿਗੁਰੂ ਜੀ ਕਾ ਕਲਸਾ ਵਾਹਿਗੁਰੂ ਜੀ ਕੀ ਫਤ